ਤਲਵੰਡੀ ਸਾਬੋ ਦੇ ਹਰ ਪਿੰਡ ਤੋਂ ਆਏ ਮੈਂ ਮੰਡੀਆਂ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਆਂ ਕੱਜ ਕੇ ਫਤਿਹ ਬਲਾਓ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਮੈਂ ਸਾਰੀ ਤਲਵੰਡੀ ਸਾਬੋ ਦੀ ਟੀਮ ਸਰਕਲ ਪ੍ਰਦਾਨ ਰਵੀਦੀ ਮੰਗੀ ਸਾਹਿਬ ਤੇ ਇਸ ਮੂਚੇ ਵਰਕਰਾਂ ਦਾ ਧੰਨਵਾਦ ਕਰਦਾ ਅੱਜ ਤੁਸੀਂ ਇਤਿਹਾਸੇ ਕੱਟ ਕੀਤਾ ਮੈਂ ਪਿਛਲੇ 3-4 ਮਹੀਨਿਆਂ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਹੋ ਕੇ ਆਇਆ ਹਾਂ ਭਾਰਤ ਪੰਜਾਬ ਬਚਾਓ ਯਾਤਰਾ ਤੇ ਤੇ ਹੁਣ ਰੈਲੀਆਂ ਕਰ ਰਿਆਂ ਮੈਂ ਇੰਨਾ ਕਹਿਣਾ ਚਾਹਣਾ ਕੀ ਤਲਵੰਡੀ ਸਾਬੋ ਵਾਲਿਓ ਇੱਕ ਹਲਕੇ ਦਾ ਸਭ ਤੋਂ ਵੱਡਾ ਕੱਟ ਪੂਰੇ ਪੰਜਾਬ ਦਾ ਅੱਜ ਤੁਸੀਂ ਕਰ ਦਿੱਤਾ ਮੈਨੂੰ ਲੱਗਦਾ ਜਿਆਦੀ ਖੁਸ਼ੀ ਤਾਂ ਤੁਹਾਨੂੰ ਆਜ਼ਾਦੀ ਮਿਲਿਆ ਤਾਂ ਹੋਈ ਹੋਣੀ ਆ ਹੋਇਆ ਕੀ ਹਲਕੇ ਦੇ ਵਰਕਰਾਂ ਨੇ ਆਪਣਾ ਹਲਕਾ ਇੰਚਾਰਜ ਬਦਲਾਇਆ ਪਹਿਲੀ ਵਾਰ ਅਕਾਲੀ ਦਲ ਥੋਡੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤ ਦੇ ਕੇ ਕੁਰਬਾਨੀਆਂ ਦੇ ਕੇ ਅਕਾਲੀ ਦਲ ਬਣਿਆ ਹੈ 103 ਸਾਲ ਪੁਰਾਣੀ ਪਾਰਟੀ ਐ ਬਹੁਤ ਇੱਥੇ ਬਜ਼ੁਰਗ ਹੋਣੇ ਆ ਜਿਨ੍ਹਾਂ ਨੇ ਬਾਦਲ ਸਾਹਿਬ ਵੱਡਿਆਂ ਨਾਲ ਜੇਲ੍ਹ ਕੱਟੀ ਹੋਣੀ ਐ ਮੈਨ ਲੱਗਦਾ ਅੱਧੇ ਉਹ ਬਜ਼ੁਰਗ ਇੱਥੇ ਲੋਕ ਬੈਠੇ ਹੋਣੇ ਆ ਜਿਨ੍ਹਾਂ ਦੇ ਘਰੇ ਬਾਪੂ ਬਾਦਲ ਦੀ ਫੋਟੋ ਹੋਣੀ ਐ ਜਾਂ ਚਾਪੀਤੀ ਹੋਣੀ ਐ मैं जिथे भी गया पामें दीना नगर भावे पठानकोट भावे खडूर साहब भावे रोपड़ा घरे गया बापू बादल सत्तर साल वे बादल साहब ने अकाली दल की सेवा सही मने से हिंद ਇੱਕ ਲੀਡਰ ਹੈ ਜਿਹਨੂੰ ਸਹੀ ਮਣੇ ਤੇ ਇੱਕ ਚੀਮ ਮਿਨਿਸਟਰ ਕਹਿਣਾ ਚਾਹੀਦਾ ਹੈ ਕਈ ਲੋਕ ਚੀਮ ਮਿਨਿਸਟਰ ਬਣਨ ਵਾਸਤੇ ਆਉਂਦੇ ਆ ਪਰ ਚੀਮ ਮਿਨਿਸਟਰ ਦੀ ਜ਼ਿੰਮੇਵਾਰੀ ਸੰਭਾਲਣ ਵਾਸਤੇ ਤਿਆਰ ਨਹੀਂ ਹੈ ਤੁਸੀਂ ਦੇਖਿਆ ਕੈਪਟਨ ਅਮਰਿੰਦਰ ਸਿੰਘ ਦੋ ਵਾਰ ਜੀ ਮਿਨਿਸਟਰ ਬਣ ਗਿਆ ਪਰ ਜ਼ਿੰਮੇਵਾਰੀ ਨਹੀਂ ਸੰਭਾਲੀ ਆਪਣੇ ਘਰੋਂ ਬਾਹਰ ਨਹੀਂ ਨਿਕਲਿਆ ਆ ਉਹੀਆਂ ਝਾੜੂ ਵਾਲਾ ਸ਼ਰਾਬੀ ਭਗਵੰਤਬਾਨ ਆ ਵੀ ਚੀਮਨਿਸਟਰ ਬਣਨ ਵਾਸਤੇ ਗਿਆ ਪਰ ਹੁਣ ਪਤਾ ਨਹੀਂ ਕਿੱਥੇ ਗਿਆ ਆ ਕੋਈ ਚੀਮਨਿਸਟਰ ਕਹਿਣ ਦੇ ਲਾਇਕ ਹੈ ਚੀਮਨਿਸਟਰ ਸੀ ਵੱਡੇ ਬਾਦਲ ਸਾਹਿਬ ਭਾਵੇਂ ਗਰਮੀ ਸੀ ਭਾਵੇਂ ਠੰਡ ਸੀ ਤੁਹਾਡੇ ਵਿੱਚ ਬਹਿੰਦੇ ਸੀ ਤੁਹਾਡੇ ਨਾਲ ਬਹਿੰਦੇ ਸੀ ਤੁਹਾਡੀਆਂ ਤਕਲੀਫਾਂ ਹੱਲ ਕਰਦੇ ਸੀ ਇੱਕੋ ਇੱਕ ਮੁੱਖ ਮੰਤਰੀ ਰੇ ਜਿਹੜਾ ਸੰਗਤ ਦਾ ਸਨ ਕਰਦੇ ਸੀ ਸੰਗਤ ਵਿੱਚ ਬਹਿ ਕੇ ਤੇ ਤੁਸੀਂ ਦੇਖਿਆ ਤਲਵੰਡੀ ਸਾਬੋ ਵਾਲਿਓ ਇਹ ਇਲਾਕੇ ਕੀ ਹੁੰਦਾ ਸੀ ਇੱਥੇ ਟਿੱਬੇ ਹੁੰਦੇ ਸੀ ਪੁਰਾਣੇ ਬਦੁਰਗ ਬੱਡੇ ਹੋਣੇ ਐ ਇੱਥੇ ਕੋਈ ਖੇਤੀ ਨਹੀਂ ਹੁੰਦੀ ਸੀ 30 40 ਸਾਲ ਪਹਿਲੇ ਨੌਜਵਾਨ ਬੱਚਿਆਂ ਨੂੰ ਤਾਂ ਪਤਾ ਨਹੀਂ ਪੁਰਾਣੇ ਦਿਨਾਂ ਦੇ ਬਾਰੇ ਇੱਥੇ ਖੇਤ ਟਿੱਬੇ ਹੁੰਦੇ ਸੀ ਇੱਥੇ ਕੋਈ ਨਹਿਰਾਂ ਨਹੀਂਆਂ ਸੀ ਕੋਈ ਕਸੀਆ ਨਹੀਂ ਸੀ ਇੱਥੇ ਨਹਿਰਾਂ ਲਿਆਉਣ ਵਾਲਾ ਅਕਾਲੀ ਦਲ ਕੱਸੀਆ ਲਿਆਉਣ ਵਾਲਾ ਕਾਲੀ ਦਲ ਅੰਡਰਗਰਾਊਂਡ ਪਾਈਪਾਂ ਪਾ ਕੇ ਪਾਣੀ ਦੇਣ ਵਾਲਾ ਕਾਲੀ ਦਲ ਪੱਕੇ ਖਾਲੇ ਬਣਾਉਣ ਵਾਲਾ ਕਾਲੀ ਦਲ ਦਾਣਾ ਮੰਡੀਆਂ ਬਣਾਉਣ ਵਾਲਾ ਕਾਲੀ ਦਲ ਤੁਨੂ ਟਿਊਬਵਲ ਕਨੈਕਸ਼ਨ ਦੇਣ ਵਾਲਾ ਕਾਲੀ ਦਲ ਮੈਂ ਆਰਟੀਆਈ ਰੈਂਕੜਾਇਆ ਕਿ ਕਿੰਨੇ ਟਿਊਬਵਲ ਕਨੈਕਸ਼ਨ ਪੰਜਾਬ ਦੇ ਆ ਤੇ ਕਿਹਨੇ ਕੀਨੇ ਕਿੰਨੇ ਦਿੱਤੇ ਆ ਮੈਂ ਹੈਰਾਨ ਰਹਿ ਗਿਆ ਜੋ ਦੇਖਿਆ 15 ਲੱਖ ਟਿਊਬਲ ਕਨੈਕਸ਼ਨ ਪੰਜਾਬ ਦੇ ਐ 13.5 ਲੱਖ ਅਕਾਲੀ ਦਲ ਨੇ ਦਿੱਤੇ ਐ ਤਲਵੰਡੀ ਸਾਬੋ ਵਾਲਿਓ ਤੁਸੀਂ ਤਾਂ ਜਾਣਦੇ ਹੋ ਤੁਹਾਡੇ ਤਾਂ ਅਸੀਂ ਕਈ ਪਿੰਡਾਂ 'ਚ ਮੋਗਿਆਂ ਦੇ ਵੀ ਟਿਊਬਲ ਲਾਦੇ ਸੀ ਲਾਦੇ ਸੀ ਕਿ ਨਹੀਂ ਐ ਤੁਹਾਨੂੰ ਕੋਈ ਟੈਨਸ਼ਨ ਸੀ ਤੁਸੀਂ ਜੋ ਕਹਿੰਦੇ ਸੀ ਹੁੰਦਾ ਸੀ ਅੱਜ ਬੀਬੀਆਂ ਬੈਠੀਆਂ ਐ ਹਰ ਮਹੀਨੇ ਇਹਨਾਂ ਨੂੰ ਬਾਦਲ ਸਾਹਿਬ ਬਾਪੂ ਬਾਦ ਆਟਾ ਦਾਲ ਦਿੰਦਾ ਸੀ ਸ਼ਗਨ ਦਿੰਦੇ ਸੀ ਪੈਨਸ਼ਨ ਦਿੰਦੇ ਸੀ ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਸੀ 6 ਲੱਖ ਐਸਸੀ ਬੱਚਿਆਂ ਨੂੰ ਹਰ ਸਾਲ ਪੜਾਉਂਦੇ ਸੀ ਮੁਫਤ ਜਿਹੜਾ ਇਹਨਾਂ ਨੇ ਬੰਦ ਕਰ ਦਿੱਤਾ ਹੁਣ ਆ ਕਹੀ ਜਾਂਦੇ ਹੈ ਕਿ ਜਿੱਦਾਂ ਬਿਜਲੀ ਦੇ 200 ਯੂਨਿਟ 300 ਦੇਦੇ ਉਹ 200 ਤਾਂ ਬਾਦਲ ਸਾਹਿਬ ਦਿੰਦੇ ਸੀ 200 ਨਹੀਂ ਛੱਡੋ ਤੁਸੀਂ ਕੋਈ ਬਿੱਲ ਭਰਿਆ ਕਿਸ ਨੇ ਸਾਰੇ ਹੀ ਤੁਸੀਂ ਦੂਜਾ ਸਿਸਟਮ ਕਰੀ ਬੈਠੇ ਸੀ ਓਏ ਤੁਹਾਨੂੰ ਕੋਈ ਟੈਨਸ਼ਨ ਸੀ ਤੁਹਾਨੂੰ ਕੋਈ ਪੁੱਛਦਾ ਸੀ ਕਿਉਂਕਿ ਤੁਹਾਡੇ ਇਲਾਕੇ ਦੇ ਚੀਫ ਮਨਿਸਟਰ ਦੀ ਤੁਹਾਨੂੰ ਤਾਂ ਕੋਈ ਟੈਨਸ਼ਨ ਨਹੀਂ ਸੀ ਕੋਈ ਪੰਗਾ ਪੈਂਦਾ ਨਾਲ ਦੇ ਨਾਲ ਤੂੰ ਜਜ਼ਰ ਨੂੰ ਫੋਨ ਕਰਨਾ ਓ ਜਜ਼ਰ ਨੇ ਨਾਲ ਦੇ ਨਾਲ ਮੈਨੂੰ ਘੁਮਾ ਦੇਣਾ ਫੋਨ ਤੇ ਹੁਣ ਘੁਮਾ ਕੇ ਦੇਖੋ ਭਗਵੰਤ ਮਾਨ ਕੋਲੇ ਇੰਨਾ ਦੇ ਐਮਐਲਏ ਨੂੰ ਨਹੀਂ ਪੁੱਛਦਾ ਅੱਜ ਲੁੱਟਣ ਤੇ ਲੱਗੇ ਐ ਆ ਜਿਹੜੀ ਨਸ਼ੇ ਦੀ ਕਹਾਣੀ ਐ ਆ ਨਸ਼ਾ ਕਰ ਕਰ ਪਚੋਣ ਵਾਲਾ ਆਮ ਆਦਮੀ ਪਾਰਟੀ ਐ ਮੈਂ ਅਫਸਰਾਂ ਨੂੰ ਪੁੱਛਿਆ ਕਿ ਇੰਨਾ ਜ਼ਿਆਦਾ ਨਸ਼ਾ ਕਿਉਂ ਫੈਲ ਗਿਆ ਉਹ ਕਹਿੰਦੇ ਕੀ ਕਰੀਏ ਆ ਤਾਂ ਮਹੀਨਾ ਲੈਣ ਲੱਗੇ ਇੰਨਾ ਦੇ ਐਮਐਲਏ ਨਸ਼ੇ ਵੇਚਣ ਵਾਲਿਆਂ ਤੋਂ ਤੇ ਕਹਿੰਦੇ ਇਹਨਾਂ ਨੂੰ ਹੱਥ ਨਾ ਲਾਇਓ ਜੋ ਮਰਜ਼ੀ ਕਰ ਲੈਣ ਮੈਂ ਸਾਰੇ ਪੰਜਾਬੀਆਂ ਨੂੰ ਤੁਹਾਡੇ ਲਈ ਅੱਜ ਕਹਿਣਾ ਚਾਹਣਾ ਹੈ ਪ੍ਰਮਾਤਮਾ ਮਿਹਰ ਕਰੇ ਸਰਕਾਰ ਬਣ ਜੇ ਅਕਾਲੀ ਦਲ ਦੀ ਤੁਹਾਡੇ ਨਾਲ ਵਾਦਾ ਕਰਦਾ ਨਸ਼ਾ ਵੇਚਣ ਵਾਲਿਆਂ ਨੂੰ ਫਾਂਸੀ ਦੀ ਸਜ਼ਾ ਦਾ ਕਾਨੂੰਨ ਲੈ ਕੇ ਆਵਾਂਗੇ ਫਾਂਸੀ ਦੀ ਸਜ਼ਾ ਦਾ ਕਾਨੂੰਨ ਲੈ ਕੇ ਆਵਾਂਗੇ ਨਾਲੇ ਉਹਨਾ ਘਰਬਾਰ ਜੋ ਕੋ ਜਮੀਨ ਜਮਾਨਾ ਸਾਰਾ ਸਰਕਾਰ ਆਪਣੇ ਖਾਤੇ ਤੇ ਕਰ ਲੂਗੀ ਤਾਈ ਆ ਬੰਦੇ ਬਨਗੇ ਤਾਈ ਆ ਰੁਕੂਗਾ ਅੱਜ ਸਿੰਗਾਪੋਰ ਲੈ ਲੋ ਦੁਬਈ ਦੇਖੋ ਨਸ਼ਾ ਕਿਉਂ ਨਹੀਂ ਹੈ ਕਿਉਂਕਿ ਜਿਹੜਾ ਫੜ ਲੈਂਦੇ ਸਿੱਧੇ ਗੋਲੀ ਮਾਰਦੇ ਆ ਇੱਥੇ ਇਹਨਾਂ ਦੇ ਐਮਐਲਏ ਲਈ ਜਾਂਦੇ ਪੈਸੇ ਲਈ ਜਾਂਦੇ ਆ ਦੂਜੀ ਗੱਲ ਮੈਂ ਕਹਿਣਾ ਚਾਹਣਾ ਇੱਕ ਅਸੀਂ ਗੈਂਗਸਟਰਾਂ ਨੂੰ ਵੀ ਕਾਨੂੰਨ ਬਣਾਵਾਂਗੇ ਗੈਂਗਸਟਰ ਜਿਹੜਾ ਬੰਦ ਹਨ ਉਹਨੂੰ ਵੀ ਫਾਂਸੀ ਦੀ ਸਜ਼ਾ ਮੈਂ ਆਪਣੀ ਆਕਾਲੀ ਸਰਕਾਰ ਵਿੱਚ ਥੋੜੀ ਆਕਾਲੀ ਸਰਕਾਰ ਵਿੱਚ ਨਾ ਕੋਈ ਗੈਂਗਸਟਰ ਹੋਊਗਾ ਤੇ ਨਾ ਕੋਈ ਨਸ਼ਾ ਵੇਚੇ ਨਾਲ ਹੋਊਗਾ ਆ ਗਰੰਟੀ ਮੈਂ ਤੁਹਾਨੂੰ ਦਿੰਦਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬਾਕੀ ਗੱਲ ਮੈਂ ਦੱਸ ਦੇਣਾ ਤੁਸੀਂ ਜਾਣਦੇ ਹੋ ਕਿ ਇਹਨਾਂ ਨੇ ਝਾੜੂ ਵਾਲੇ ਨੇ ਐ ਜਾ ਕਾਨੂੰਨ ਬਣਾਤਾ ਟਵਿਸਟ ਕਰਤਾ ਕਿ ਹੁਣ ਜਿਹੜਾ ਜੀ ਕਰਦਾ ਹੈ ਹਰਿਆਣੇ ਤੋਂ ਰਾਜਸਥਾਨ ਤੋਂ ਪੰਜਾਬ ਵਿੱਚ ਨੌਕਰੀ ਲਈ ਜਾਂਦਾ ਸਰਕਾਰੀ ਅਕਾਲੀ ਦਲ ਦੀ ਸਰਕਾਰ ਵਿੱਚ ਕੋਈ ਗਵਾਂਡੀ ਸੂਬੇ ਤੋਂ ਨਹੀਂ ਮਿਲਦੀ ਸੀ ਨੌਕਰੀ ਕੱਲੇ ਥੋਂ ਨੂੰ ਮਿਲਦੀ ਸੀ ਨੌਕਰੀ ਆ ਜਿਹੜੇ ਪੁਲਸ ਵਾਲੇ ਵੀਰ ਬੈਠੇ ਐ ਅੱਧੇ ਭਰਤੀ ਕਰਨ ਮੈਂ ਕੀਤੇ ਇਹਨਾਂ ਨੂੰ ਇਹਨਾਂ ਨੂੰ ਬਣਾਇਆ ਵੀ ਸਾਰੇ ਨੂੰ ਕਿਸੇ ਨੂੰ ਇੰਸਪੈਕਟਰ ਕਿਸੇ ਨੂੰ ਪ੍ਰਮੋਸ਼ਨ ਦੇਣ ਵਾਲਾ ਐਸ ਕਰਕੇ ਮੈਂ ਕਹਿੰਦਾ ਅਕਾਲੀਆਂ ਦੇ ਧਿਆਨ ਰੱਖਿਆ ਕਰੋ ਕਿਉਂਕਿ ਤੇ ਮਲਾਜ਼ਮ ਜਿੰਨੇ ਐ ਜਿੰਨੇ ਮਲਾਜ਼ਮ ਪੰਜਾਬ ਦੇ ਐ ਜਿੰਨੇ ਪੇ ਸਕੇਲ ਐ ਜੰਨੀਆਂ ਤਨਖਾਹਾਂ ਵਧੀਆਂ ਡੀਏ ਇਕੱਲਾ ਬਾਦਲ ਸਾਹਿਬ ਨੇ ਵਧਾਇਆ ਜੇ 25 30 ਸਾਲਾਂ ਚ ਇੱਕ ਵੀ ਵਾਰ ਕਾਂਗਰਸ ਨੇ ਤੇ ਹੋਰ ਕਿਸੇ ਨੇ ਕੁਝ ਨਹੀਂ ਕੀਤਾ ਤੇ ਮਲਾਜ਼ਮ ਵੀਰਾਂ ਨੂੰ ਬੇਨਤੀ ਕਰਦਾ ਪਿਛਲੀ ਵਾਰ ਤੁਸੀਂ ਝਾੜੂ ਦੇ ਮਗਰ ਸੀ ਇੱਕ ਦੀ ਝਾੜੂ ਨੂੰ ਟੀਲਾ ਟੀਲਾ ਕਰ ਦਿਓ ਕਿਉਂਕਿ ਇਹਨਾਂ ਨੂੰ ਤੁਸੀਂ ਦੇਖ ਲਿਆ ਕਿਵੇਂ ਡਾਂਗਾ ਹੀ ਮਾਰਦੇ ਐ ਤੁਹਾਡੇ ਨਾਲ ਜੱਫੀ ਨਹੀਂ ਪਾਉਂਦੇ ਦੇ ਮੁਲਾਜ਼ਮਾਂ ਨੂੰ ਬੇਨਤੀ ਕਰਨਾ ਹੈ ਤੇ ਮੈਂ ਵੀ ਦੇਖਣਾ ਚਾਹਣਾ ਹੈ ਜੇ ਤੁਸੀਂ ਵੱਡੇ ਬਾਦਲ ਸਾਹਿਬ ਦੀ ਕੀਤੇ ਹੋਏ ਕੰਮਾਂ ਦੀ ਕਦਰ ਕਰਦੇ ਹੋ ਤੇ ਐ ਕਿڑی ਤਕੜੀ ਤਕੜੀ ਦੇ ਬਟਨ ਦਬਾ-ਦਬਾ ਕੇ ਤੁਸੀਂ ਦਿਖਾ ਦਿਓ ਕਿ ਪੰਜਾਬ ਦੇ ਲੋਕ ਅਕਾਲੀ ਦਲ ਨਾਲ ਖੜੇ ਆ ਅਸੀਂ ਫਿਰ ਤੋਂ ਕਾਨੂੰਨ ਲੈ ਕੇ ਆਉਂਗਾ ਮੈਂ ਕਿ ਪੰਜਾਬ ਸਰਕਾਰ ਦੀਆਂ ਸਾਰੀਆਂ ਹੀ ਨੌਕਰੀਆਂ ਕੱਲੇ ਪੰਜਾਬੀਆਂ ਨੂੰ ਮਿਲਣਗੀਆਂ ਪੰਜਾਬ ਤੋਂ ਬਾਹਰ ਨਹੀਂ ਮਿਲਣਗੀਆਂ ਨਾਲੇ ਦੂਜੀ ਗੱਲ ਇੱਕ ਹੋਰ ਕਾਨੂੰਨ ਲੈ ਕੇ ਆਵਾਂਗੇ ਤੇ ਘੱਟ ਤੋਂ ਘੱਟ 75% ਦੀ ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਆਪਣੇ ਪੰਜਾਬ ਦੇ ਲੋਕਾਂ ਨੂੰ ਉਵਾਊਗੀ ਤਾਂ ਉਹਨਾਂ ਨੂੰ ਕੋਈ ਇਨਸੈਂਟਿਵ ਦਿੱਤਾ ਜਾਊਗਾ ਤੀਜੀ ਗੱਲ ਮੈਂ ਕਹਿਣਾ ਚਾਹਣਾ ਜਿਨ੍ਹਾਂ ਕੋਲੇ ਟਿਊਬਲ ਕਨੈਕਸ਼ਨ ਹੈ ਨਹੀਂ ਹੱਥ ਖੜੇ ਕਰਿਓ ਹੈ ਨਹੀਂ ਜਿਸ ਦਿਨ ਸਰਕਾਰ ਮਿਲ ਗਈ ਬਰਮਣਾ ਦੀ ਕਾਲੀ ਵਾਲ ਦੀ ਹਫਤੇ ਦੇ ਅੰਦਰ ਨੂੰ ਸਾਰੇ ਤੁਹਾਨੂੰ ਦੇ ਦਾਂਗੇ ਖੋਲ ਕੇ ਦੇ ਦਾਂਗੇ ਐਂ ਥੋਨੂੰ ਪਤਾ ਵੀ ਐ ਜੋ ਜਵਾਨ ਕਰਦਾ ਪੂਰਾ ਕਰਦਾਗੇ ਨਹੀਂ ਉਹ ਬੰਬ ਵਾਲੀਆਂ ਸੜਕਾਂ ਬਣਾ ਦਿਆਂਗੇ ਨਹੀਂ ਹੈ ਉਹ ਪਾਣੀ ਵਾਲੀ ਬੱਸ ਵੀ ਚਲਾਦੀ ਸੀ ਸਮਝ ਗਏ ਨਾ ਆ ਸੋਚ ਅੱਜ ਤੁਸੀਂ ਤਲਵੰਡੀ ਵਾਲਿਓ ਅੱਜ ਇੱਥੇ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਣੇ ਹੋ ਚੰਡੀਗੜ੍ਹ ਜਾਣੇ ਹੋ ਅੱਖਾਂ ਮੀਚ ਕੇ ਜਾਣੇ ਹੋ ਨਾ ਇਹ ਜੀਆਂ ਸੜਕਾਂ ਥਰਪਲ ਪਲਾਂਟ ਰਿਫਾਇਨਰੀਆਂ ਏਮਜ਼ ਸੈਂਟਰਲ ਯੂਨੀਵਰਸਿਟੀ ਕਿੰਨੀਆਂ ਚੀਜ਼ਾਂ ਆਜੇ ਦੋਂਦੇ ਪੈ 10 ਸਾਲ ਕਾਂਗਰਸ ਦੇ ਖਰਾਬ ਕਰਤੇ ਆ ਝਾੜੂ ਵਾਲੇ ਨੇ ਤਾਂ ਜਵਾਬ ਪੱਠਾ ਪਾਤਾ ਐ ਜਾ ਮਾੜਾ ਐ ਜਾ ਨਖੇਦ ਮੁੱਖ ਮੰਤਰੀ ਅੱਜ ਤੱਕ ਨਹੀਂ ਦੇਖਿਆ ਤੁਸੀਂ ਦੇਖਿਆ ਹਾਲ ਕੀ ਸੀ ਬਠਿੰਡੇ ਥੋੜੇ ਦਿਨ ਪਹਿਲੇ ਉਹ ਵੀਡੀਓ ਦੇਖੀ ਜਿੱਥੇ ਬੋਤਲ ਪਾਣੀ ਦੀ ਉਹਨੇ ਸਿਰ ਤੇ ਉਲਟਾ ਦੀ ਕਿਹਨੇ ਦੇਖੀ ਹੱਤ ਘੜ ਘਰਿਓ ਉਹ ਸਾਰੇ ਹੀ ਦੇਖੀ ਬਟੇ ਇੱਕ ਗੱਲ ਮੇਰੀ ਸੱਚੀ ਹੈ ਕਿ ਨਹੀਂ ਦੱਸੋ ਜਿੰਨੇ ਮਲੰਗ ਸੀ ਉਹ ਐਮਐਲਏ ਬਣ ਕੇ ਝਾੜੂ ਦੇ ਕਿ ਨਹੀਂ ਇਹ ਸੱਚੀ ਹੈ ਤੇ ਹੱਤ ਘੜ ਘਰ ਕੇ ਦਿਖਾਓ ਡਲੇ ਵਜੇ ਵਾਲੇ ਵੀ ਦੇਖੀ ਨਾ ਤੁਸੀਂ ਮੋੜ ਦੇਖਿਓ ਕਿਵੇਂ ਭਜਾਇਆ ਅੱਕਾ ਡਰਾਮੇ ਕੀ ਕਰਦਾ ਹੁਣ ਤਾਂ ਛੱਤਰ ਪੈਰੇ ਜਿੱਥੇ ਜਾਂਦਾ ਜਿੱਥੇ ਜਾਂਦਾ ਇਹਦਾ ਰੋਡ ਸ਼ੋ ਹੁੰਦਾ ਜਿਵੇਂ ਇੱਥੋਂ ਸ਼ੁਰੂ ਹੋ ਗਿਆ ਤੇ ਜਿੱਥੇ ਸ਼ੈੱਡ ਖਤਮ ਹੋ ਗਿਆ ਉੱਥੇ ਖਤਮ ਹੋ ਜਾਂਦਾ ਇਹਦਾ ਰੋਡ ਸ਼ੋ ਉੱਥੇ ਕੀ ਕਰਦਾ ਨਾਲ 3-400 ਬੰਦਾ ਗੱਡੀਆਂ 'ਚ ਹੁੰਦਾ ਭੱਜ ਕੇ ਅੱਗੇ ਆ ਜਾਂਦਾ 6-700 ਪੁਲਿਸ ਵਾਲਾ ਹੁੰਦਾ ਉੱਤੋਂ ਫੋਟੋ ਕਚਾਈ ਤੇ ਤਿੱਤਰ ਹੋ ਗਿਆ ਆਹ ਤਾਂ ਰੋਡ ਸ਼ੋ ਹੈ ਕਿਹੜੀ ਬਲਕਾਰ ਸਿੰਘ ਵੀ ਦੇਖ ਲਈ ਤੂੰ ਹੋ ਇਹਨਾਂ ਦੇ ਮੰਤਰੀ ਦੇਖ ਲੋ ਬਲਕਾਰ ਸਿੰਘ ਇਧਰ ਦੂਜਾ ਕਟਾਰੂ ਚੱਕ ਕਟਾਰੂ ਚੱਕ ਦੀ ਨਾ ਦੇਖੀ ਖਤਰਨਾਕ ਹੈ ਜਲਦੀ ਉਹ ਜਿਆਦਾ ਹੀ ਖਤਰਨਾਕ ਹੈ ਤੇ ਕਿਤੇ ਹੋਰ ਹੈ ਸਾਰੇ ਮੰਤਰੀ ਆਏ ਜੇ ਸਾਰੇ ਇਹਨਾਂ ਦੇ ਐਮ ਐਲ اے ਮੈਨੂੰ ਲੱਗਦਾ ਆ ਮੈਨੂੰ ਲੱਗਦਾ ਇਸ ਇਲੈਕਸ਼ਨ ਚ ਨਾ ਸਹੀ ਮੈਨੇ ਤੇ ਭਗਵੰਤ ਮਾਨ ਨੇ ਸਹੀ ਕਿਹਾ 13 0 ਕਿਉਂਕਿ ਕਾਂਗਰਸ ਝਾੜੂ ਵਾਲੇ ਨੂੰ 0 ਹੋਣੀ ਹੈ ਜਮਾਂ 0 ਜਮਾਂ 0 ਮੈਂ ਤਾਂ ਪੰਜਾਬ ਦੇ ਕੋਨੇ-ਕੁਨੇ ਦੇ ਘੁੰਮ ਕੇ ਆਇਆ ਸਹੀ ਮੈਨੇ ਤੇ ਲੋਕਾਂ ਦੇ ਮਨ 'ਚ ਗੱਲ ਆ ਗਈ ਹੈ ਕਿ ਆਪਣੀ ਪਾਰਟੀ ਨੂੰ ਤਖੜਾ ਕਰ ਲੋ ਪੰਜਾਬ ਦੀ ਪਾਰਟੀ ਨੂੰ ਆ ਥੋੜੀ ਪਾਰਟੀ ਹੈ ਸਹੀ ਮੈਨੇ ਤੇ ਲੜਾਈ ਲੜ ਰਹੇ ਆ ਇੱਕ ਪਾਸੇ ਪੰਜਾਬ ਹੈ ਪੰਜਾਬ ਦਾ ਕਿਸਾਨ ਆ ਪੰਜਾਬ ਦਾ ਗਰੀਬ ਆ ਪੰਜਾਬ ਦਾ ਵਪਾਰੀ ਆ ਦੂਜੇ ਪਾਸੇ ਦਿੱਲੀ ਵਾਲੇ ਲੁਟੇਰੇ ਆ ਅਕਾਲੀ ਪਾਰਟੀ ਆ ਜਿਹਦੇ ਵਾਸਤੇ ਸਾਰਾ ਕੁਝ ਪੰਜਾਬ ਆ ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਆ ਜਿਉਣਾ ਮਰਨਾ ਪੰਜਾਬ ਵਾਸਤੇ ਆ ਅਕਾਲੀ ਦਲ ਕਹਿੰਦਾ ਜੀ ਪਾਰਟੀ ਜਿਹੜੇ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੀ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਕਾਲੀ ਇੱਕ ਪਾਰਟੀ ਆ ਜਿਹੜੇ ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਰੱਖਣ ਦੇ ਜੋੜ ਲਾਉਂਦੀ ਐ ਆ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਫਿਰ ਵੋਟਾਂ ਲੈਣਾ ਚਾਹੁੰਦੇ ਆ ਅਸੀਂ ਜੋੜ ਕੇ ਵੋਟਾਂ ਲੈਣੇ ਚਾਣੇ ਆ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਸੀਂ ਜਾਣਦੇ ਬਾਦਲ ਸਾਹਿਬ ਮੁੱਖ ਮੰਤਰੀ ਸੀ Hindu ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ Christian ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ Muslim ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਐ ਜੇ ਮੁੱਖ ਮੰਤਰੀ ਚਾਹੀਦਾ ਤੇ ਐ ਜੇ ਪ੍ਰਧਾਨ ਮੰਤਰੀ ਚਾਹੀਦਾ ਮੈਂ ਹੈਰਾਨ ਐ ਪ੍ਰਧਾਨ ਮੰਤਰੀ ਦੇ ਭਾਸ਼ਣ ਸੁਣ ਕੇ ਐਤੀ ਮੈਨੂੰ ਲੱਗਦਾ ਆ 400 ਪਾਰ ਦੀ ਜਗ੍ਹਾ ਮਤਲਬ 200 ਤੇ ਥੱਲੇ ਹੀ ਰਹਿਣਗੇ ਪਾਰ ਵੀ ਨਹੀਂ ਹੋਣਗੇ ਜਿਹੜੀ ਬਾਦਸ਼ਾਹ ਤੇ ਆਗੇ ਐ ਉਹ ਬਾਦਸ਼ਾਹ ਉਹ ਵਰਦਾ ਹੁੰਦਾ ਜਿਹੜਾ ਹਾਰਦਾ ਹੁੰਦਾ ਹੁਣ ਕਹਿ ਰਿਹਾ ਉੱਥੇ ਜਾ ਕੇ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਜਿਤਾਇਆ ਤੇ ਤੁਹਾਡੇ ਗਲਾਂ ਚੋਂ ਮੰਗਲ ਸੂਤਰ ਖੋਲ ਲੈਣਗੇ ਐਜੀ ਭਾਸ਼ਾ ਬੋਲਣ ਲੱਗੇ ਹੁਣ ਪਿੱਛੇ ਜੇ ਯੂਪੀ ਗਿਆ ਪਤਾ ਲੱਗਦਾ ਉੱਥੇ ਹੀ ਪਤਲੀ ਸਿਚੁਏਸ਼ਨ ਹੈ ਯੂਪੀ ਜਾ ਕੇ ਉਹਨਾਂ ਨੇ ਬਿਆਨ ਦਿੱਤਾ ਕਿ ਜੇ ਤੁਸੀਂ ਸਮਾਜਵਾਦੀ ਪਾਰਟੀ ਨੂੰ ਜਿਤਾ ਦਿੱਤਾ ਇਹਨਾਂ ਦੇ ਵਰਕਰਾਂ ਨੇ ਤੁਹਾਡੇ ਘਰ ਦੀਆਂ ਪਾਣੀ ਦੀ ਟੂਟੀਆਂ ਵੱਟ ਲੈਣੀਆਂ ਹੁਣ ਆਹ ਕਾ ਪ੍ਰਧਾਨ ਮੰਤਰੀ ਦੀ ਲੈਵਲ ਦੇ ਭਾਸ਼ਾ ਹੈ ਇਸ ਕਰਕੇ ਮੈਂ ਆਈ ਬੇਨਤੀ ਕਰਨਾ ਚਾਹਣਾ ਤੁਸੀਂ ਗਲਤੀ ਬਹੁਤ ਕਰ ਲਈ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ ਉਹਦਾ ਫਾਇਦਾ ਦਿੱਲੀ ਵਾਲਿਆਂ ਲੈ ਗੀਆਂ ਅੱਜ ਤੁਹਾਡੇ ਗੁਰੂ ਘਰਾਂ ਤੇ ਉੱਤੇ ਕਾਬਜ਼ਾ ਹੋ ਗਿਆ ਮੈਂ ਹਰ ਸਟੇਜ ਤੇ ਕਹਿੰਦਾ ਤੁਸੀਂ ਦੇਖ ਲਓ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਾ आरएसएस ਦੇ ਕਬਜ਼ੇ ਚ ਹੈ ਤੁਸੀਂ ਬਿਆਨ ਸੁਣਿਆ ਹੋਣਾ ਇਹਨਾਂ ਦੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਕਿ ਸਾਰੇ ਇਕੱਠੇ ਹੋ ਕੇ ਬੀਜੇਪੀ ਨੂੰ ਤਗੜਾ ਕਰੋ ਅਕਾਲੀ ਦਲ ਦੇ ਖਿਲਾਫ ਉਵੇਂ ਤੱਕ ਹਜ਼ੂਰ ਸਾਹਿਬ ਦੇ ਇਹਨਾਂ ਨੇ ਕਾਨੂੰਨ ਬਦਲ ਕੇ ਉੱਥੇ ਕਾਬਜ਼ ਕਰ ਲਿਆ ਆਰਐਸਐ ਆਪਣੇ ਮੈਂਬਰ ਪਾਤੇ ਤਾਕਤਪਰਣਾ ਸਾਹਿਬ ਦੇ ਕਰਤਾ ਤੁਸੀਂ ਆ ਵੀ ਦੇਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਹਰਿਆਣਾ ਲੱਗ ਕਰਤੀ ਤੇ ਹਰਿਆਣਾ ਵਿੱਚ ਉਹ ਦਾਦੂ ਵਾਲਾ ਇਹਨਾਂ ਦਾ ਏਜੰਟ ਹੈ ਜਿਹੜਾ ਉਹਨੂੰ ਉੱਥੇ ਜੰਵਰੀ ਦੇਤੀ ਹੈ ਆਪ ਫਿਰ ਕਿਦੋਂ ਜਾਗੋਗੇ ਕਿਦੋਂ ਉੱਠੋਗੇ ਜਦੋਂ ਸਾਰਾ ਕੁਝ ਹੀ ਤੁਹਾਡੇ ਲੈ ਗਏ ਹਲੇ ਤਾਂ ਤੁਹਾਨੂੰ ਬਾਰਡਰ ਤੇ ਆ ਦਿੱਲੀ ਵਾਲੀਆਂ ਪਾਰਟੀਆਂ ਨੇ ਇੱਥੇ ਹੀ ਗੋਲੀਆਂ ਮਾਰੀਆਂ ਇੱਥੇ ਬੰਬ ਸிட்டਿਆ ਜੇ ਤੁਹਾਡੀ ਆਪਣੀ ਤਾਕਤਵਰ ਕਾਲੀ ਦਲ ਨੂੰ ਨਾ ਕੀਤਾ ਤੁਹਾਡੇ ਪਿੰਡਾਂ ਚ ਆ ਕੇ ਕੁੱਟਣਗੇ ਜੇ ਕਾਲੀ ਸਰਕਾਰ ਹੁੰਦੀ ਹਰਿਆਣਾ ਸਰਕਾਰ ਦੀ ਹਿੰਮਤ ਨਹੀਂ ਹੋਣੀ ਸੀ ਕਿ ਪੰਜਾਬ ਦੀ ਟਰੇਟਰੀ ਚ ਆ ਕੇ ਆ ਇੱਥੇ ਬੰਬ ਸਿਤਣੀਆਂ ਆਪਣੇ ਕਿਸਾਨਾਂ ਨੂੰ ਡਾਂਗਾ ਮਾਰਨ ਆ ਕਮਜ਼ੋਰੀ ਆਪਣੇ ਚ ਹੋ ਗਈ ਕਿ ਆਪਾਂ ਉਹਨਾਂ ਦਿੱਲੀ ਵਾਲੀਆਂ ਪਾਰਟੀਆਂ 'ਚ ਗੱਲਾਂ 'ਚ ਆ ਗਏ ਝਾੜੂ ਵਾਲੇ ਪਾਗਲਾਂ ਦੀ ਗੱਲਾਂ 'ਚ ਆ ਗਏ ਆ ਕਾਂਗਰਸੀਆਂ ਦੀਆਂ ਗੱਲਾਂ 'ਚ ਆ ਗਏ ਤੇ ਆਪਾਂ ਐਡਾ ਵੱਡਾ ਨੁਕਸਾਨ ਕਰ ਦਿੱਤਾ ਖਾਲਸਾ ਜੀ ਪਹਿਲੀ ਜੂਨ ਦਿਨ ਪਤਾ ਕੀ ਗਏ ਪਹਿਲੀ ਜੂਨ ਕੀ ਹੈ ਵੋਟਾਂ ਪੈਣੀਆਂ ਦੋ ਦਾ ਸਾਰਿਆਂ ਨੂੰ ਪਤਾ ਹੈ 40 ਸਾਲ ਪਹਿਲੇ 1 ਜੂਨ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨੇ ਕਾਂਗਰਸ ਨੇ ਉਹ ਆ ਜਿਹੜੀ ਜੀਤ ਮਿੰਦਰ ਦੀ ਪਾਰਟੀ ਨੇ ਕੀਤਾ ਸਾਰਾ ਕੁਝ ਆ ਦੇਖੋ 40 ਸਾਲ ਪਹਿਲੇ ਇੱਕ ਬੰਦਾ ਨਹੀਂ ਫੜ ਉਹਨਾਂ ਨੂੰ ਫੜਨ ਦਿੱਤਾ ਦੂਜੀ ਗੱਲ 40 ਸਾਲ ਪਹਿਲੇ ਜਿੱਥੇ ਕੋਈ ਸਿੱਖ ਪੈਣ ਪਰਾ ਕਲਕੱਤਾ ਸੀ ਨਾਗਪੁਰ ਸੀ ਕਾਨਪੁਰ ਸੀ ਦਿੱਲੀ ਸੀ ਉਹਨੂੰ ਦੇਖ ਲੈਂਦੇ ਸੀ ਉਹਨੂੰ ਅੱਗ ਲਾ ਦਿੰਦੇ ਸੀ ਇੱਕ ਵੀ ਬੰਦਾ ਨਹੀਂ ਫੜਿਆ ਤੇ ਫਿਰ ਵੀ ਆਪਣੇ ਵਿੱਚ ਐਜੇ ਲੋਕ ਆਏ ਜਿਹੜੇ ਫਿਰ ਵੀ ਕਾਂਗਰਸ ਨੂੰ ਵੋਟਾਂ ਪਾਉਂਦੇ ਆ ਉਹਨਾਂ ਨੂੰ ਸਮਝਾਈਏ ਕਿ ਐਡੀ ਵੱਡੀ ਕੌਮ ਨਾਲ ਜਿਹੜੀ ਪਾਰਟੀ ਨੇ ਦੁਸ਼ਮਣੀ ਕੀਤੀ ਹੋਏ ਤੇ ਪੰਜਾਬ 'ਚ ਉਹਨਾਂ ਦੀ ਸਰਕਾਰ بار بار ਬਣ ਜੇ ਤੇ ਪੰਜਾਬ 'ਚ ਉਹਨਾਂ ਦੀ ਐਮਐਲਏ ਜਿੱਜਣ ਇਹ ਤੋਂ ਵੱਡੀ ਸ਼ਰਮ ਦੀ ਗੱਲ ਆਪਣੇ ਵਾਸਤੇ ਹੈ ਜਾਗੋ ਮੈਂ ਬੇਨਤੀ ਕਰਦਾ ਹੁਣ ਤੁਹਾਨੂੰ ਮੈਂ ਇੱਕ ਕਰਤੂਤ ਹੋਰ ਦੱਸਣ ਲੱਗਿਆ ਤਲਵੰਡੀ ਸਾਬੋ ਵਾਲਿਓ ਆਪਾਂ ਸਾਰੇ ਟੇਲਾਂ ਤੇ ਪਏ ਆ ਪਿੰਡ ਪਾਣੀ ਟੇਲਾਂ ਦੇ ਆ ਨਾ ਕਿ ਨਹੀਂ ਸਭ ਤੋਂ ਵੱਡਾ ਧੋਖਾ ਆਪਣੇ ਨਾਲ ਕੀਤਾ ਇੰਦਰਾ ਕਾਂਗਰਸ ਨੇ ਦਿੱਲੀ ਵਾਲੀ ਪਾਰਟੀ ਨੇ 1955 ਵਿੱਚ 1955 ਵਿੱਚ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਦਾ ਵਿੱਚੋਂ ਦਰਿਆ ਟੱਪਦੇ ਆ ਸਾਰੇ ਪਾਣੀ ਦਾ ਹੱਕ ਕੱਲਾ ਉਹ ਸੂਬੇ ਦਾ ਹੈ ਹੁਣ ਰਾਜ ਹਰਿਆਣਾ ਵਿੱਚੋਂ ਜਮਣਾ ਜਾਂਦੀ ਹੈ ਕਿ ਆਪਾਂ ਨੂੰ ਦਿੰਦੇ ਪਾਣੀ ਇੱਥੇ ਯੂਪੀ ਵਿੱਚੋਂ ਜਮਣਾ ਜਾਂਦੀ ਹੈ ਗੰਗਾ ਜਾਂਦੀ ਹੈ ਕੀ ਆਪਾਂ ਨੂੰ ਪਾਣੀ ਦਿੰਦੇ ਹੈ ਨਹੀਂ ਕੱਲੇ ਪੰਜਾਬ ਹੈ ਜਿੱਥੇ ਆਪਣੇ ਦਰਿਆਵਾਂ ਵਿੱਚੋਂ ਕਾਂਗਰਸ ਨੇ 1955 ਵਿੱਚ ਜਵਾਲਾਲ ਨਹਿਰੂ ਨੇ ਰਾਜਸਥਾਨ ਨੂੰ ਪਾਣੀ ਦੇਤਾ ਕਿੰਨਾ ਦਿੱਤਾ ਜਿੰਨਾ ਪਾਣੀ ਦਰਿਆਵਾਂ ਦਾ ਸੀ ਅੱਧਾ ਪਾਣੀ ਰਾਜਸਥਾਨ ਨੂੰ ਦੇਤਾ ਇਹੋ ਪਾਣੀ ਨਾ ਦਿੱਤਾ ਹੁੰਦਾ ਤੇ ਤੁਹਾਨੂੰ ਕਿਉਂ ਲਾਉਂਦੀ ਲੋੜ ਹੀ ਨਹੀਂ ਕੋਈ ਪਿੰਡ ਟੇਲ ਤੇ ਹੋਣਾ ਨਹੀਂ ਸੀ ਉਹਦੇ ਬਾਅਦ ਫਿਰ ਖੋਇਆ ਇੰਦਰਾ ਗਾਂਧੀ ਆਈ ਉਹਨੇ ਜਨਾਦਾ ਵਜਾ ਸੀ ਉਹਦਾ ਅਦਾ ਹਰਿਆਣੇ ਨੂੰ ਦੇਦਾ ਆ ਤਾਂ ਕਾਲੀ ਦਲ ਨੇ ਜੰਗ ਲੜ ਕੇ ਇਸ ਵਾਇਲ ਰੋਕੀ ਐ ਨਹੀਂ ਤਾਂ ਤੁਹਾਡੇ ਕੋਲੇ ਕੁਝ ਵੀ ਨਹੀਂ ਰਹਿਣਾ ਸੀ ਤੇ ਹੁਣ ਕੀ ਜਿਹੜਾ ਝਾੜੂ ਵਾਲੇ ਕਰਨ ਲੱਗੇ ਐ Êਤੋਂ ਵੀ ਵੱਡੀ ਖਤਰਨਾਕ ਗੱਲ ਕਰਨ ਲੱਗੇ ਐ ਤੁਸੀਂ ਪਿੱਛੇ ਜੇ ਅਖਬਾਰਾਂ 'ਚ ਪੜਿਆ ਹੋਣਾ ਨੇਰੀ ਪਟਵਾਰੀਆਂ ਨੂੰ 400 ਨੇਰੀ ਪਟਵਾਰੀਆਂ ਨੂੰ ਨੌਕਰੀ ਚੋਂ ਕੱਢਤਾ ਹੈ ਕਿਉਂ ਕੱਢਿਆ ਤੁਹਾਨੂੰ ਪਤਾ ਹੈ ਇਹਨਾਂ ਨੇ ਇਸ ਲਈ ਕੱਢਿਆ ਹੈ ਕੇਜਰੀਵਾਲ ਨੇ ਹਰਿਆਣੇ ਜਾ ਕੇ ਬਿਆਨ ਦਿੱਤਾ ਕਿ ਮੈਂ ਪੰਜਾਬ ਤੋਂ ਹਰਿਆਣਾ 'ਚ ਪਾਣੀ ਦਵਾਉਂਗਾ ਕਿਉਂਕਿ 6 ਮਹੀਨੇ ਬਾਅਦ ਹਰਿਆਣੇ ਦੇ ਇਲੈਕਸ਼ਨ ਹੈ ਉਹਦੇ ਬਾਅਦ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਟੈਲੀਫੋਨ ਕੀਤਾ ਕਿਉਂਕਿ ਸੁਪਰੀਮ ਕੋਰਟ ਵਿੱਚ ਆਪਣਾ ਕੇਸ ਚੱਲ ਰਿਹਾ ਸੀ ਪਾਣੀਆਂ ਦਾ ਸੁਪਰੀਮ ਕੋਰਟ ਨੇ ਮੰਗੀ ਹੈ ਰਿਪੋਰਟ ਕੀ ਤੋਂ ਸੋ ਪੰਜਾਬ ਕੋਲੇ ਪਾਣੀ ਸਰਪਲਸ ਹੈ ਕਿ ਨਹੀਂ ਹੈ ਕਿ ਆ ਭਗਵੰਤ ਮਾਨ ਨੇ ਨਹਿਰੀ ਪਟਵਾਰੀ ਬੁਲਾਏ ਤੇ ਕੀ ਰਿਪੋਰਟ ਦੇ ਦਿਓ ਕੋਈ ਟੇਲਾਂ ਤੇ ਪਹੁੰਚਿਆ ਸਰਪਲਸ ਪਾਣੀ ਪਹੁੰਚ ਗਿਆ ਟੇਲਾਂ ਤੇ ਹੋਰ ਰਿਪੋਰਟ ਜੇ ਸੁਪਰੀਮ ਕੋਰਟ ਜਾਂਦੀ ਸੁਪਰੀਮ ਕੋਰਟ ਤੋਂ ਹੁਕਮ ਕਰਾਉਣਾ ਸੀ ਕਿ ਫੌਜ ਲਾ ਕੇ ਪਾਣੀ ਹਰਿਆਣੇ ਨੂੰ ਦੇ ਦਿਓ ਆ ਤਾਂ ਮੈਂ ਤਰਮਾਦ ਕਰਦਾ ਪਟਵਾਰੀਆਂ ਦਾ ਜਿਨ੍ਹਾਂ ਨੇ ਕਿਹਾ ਨੌਕਰੀ ਚਲੇ ਜਾਏ ਪਰ ਅਸੀਂ ਪੰਜਾਬ ਦੀ ਕਿਸਾਨੀ ਨਾਲ ਪੰਜਾਬ ਦੇ ਲੋਕਾਂ ਨਾਲ ਗੱਦਾਰੀ ਨਹੀਂ ਕਰੋਗੇ ਆ ਤਾਂ ਭਗਵੰਤ ਮਾਨ ਮਰ ਗਏ ਆਪਾਂ ਇਹ ਜੇ ਬੰਦਿਆਂ ਨੂੰ ਸੂਬਾ ਸੰਭਾਲ ਦਿੱਤਾ ਇਸ ਕਰਕੇ ਮੈਂ ਜ਼ਿਆਦਾ ਸਨਮਾਨ ਨਹੀਂ ਲੈਣਾ ਚਾਹੁੰਦਾ ਹਰ ਸਿਮਰਤ कौर ਬਾਦਲ ਸਹੀ ਮੈਨੇ ਜੇ ਤੁਸੀਂ ਮੈਰਿਟ ਤੇ ਵੀ ਦੇਖੋ ਦੂਜੇ ਮੁਕਾਬਲੇ 'ਚ ਨੇੜੇ-ਤੇੜੇ ਕੋਈ ਨਹੀਂ ਹੈ ਤੁਸੀਂ ਆ ਵੀ ਜਾਣਦੇ ਹੋ ਆ ਲਾਕਾ ਕੀ ਹੁੰਦਾ ਸੀ ਤੇ ਬਾਪੂ ਬਾਦਲ ਨੇ ਕਹਿ ਜਾ ਬਣਾ ਦਿੱਤਾ ਐਸ ਕਰਕੇ ਸਾਡਾ ਤਾਂ ਘਰ ਹੈ ਅਸੀਂ ਇੱਥੇ ਤੁਹਾਡੇ ਨਾਲ ਰਹਿਣਾ ਹੈ ਅਸੀਂ ਇਹ ਸਲਕੇ ਨੂੰ ਆਪਣਾ ਪਰਿਵਾਰ ਸਮਝਦੇ ਆਂ ਜੇ ਸਰਕਾਰ ਆਪਣੀ ਆਉਂਦੀ ਹੈ ਤੇ ਤਰੱਕੀ ਇੱਥੇ ਹੀ ਆਉਂਦੀ ਹੈ ਤੁਸੀਂ ਆਪ ਦੇਖਿਆ ਹਲੇ ਬੜੇ ਕੰਮ ਕਰਨ ਵਾਲੇ ਸੀ ਪਰ ਆਪਾਂ ਬ੍ਰੇਕਾਂ ਲਾਤੀਆਂ ਹੁਣ ਵੀ ਜੇ ਆਪਾਂ ਵਾਪਸ ਆਪਣੀ ਸਰਕਾਰ ਲਿਆਉਣੇ ਆਂ ਇੱਥੇ ਬਹੁਤ ਵੱਡੀ ਇੰਡਸਟਰੀ ਟੈਕਸਟਾਈਲ ਇੰਡਸਟਰੀ ਦੂਜੇ ਕਾਰਖਾਨੇ ਲਾਉਣੇ ਕਿ ਆਪਣੇ ਬੱਚਿਆਂ ਨੂੰ ਇੱਥੇ ਹੀ ਨੌਕਰੀ ਮਿਲ ਜਾਣ ਤੁਸੀਂ ਦੇਖ ਹੀ ਲਿਆ ਕਿੱਡਾ ਵੱਡਾ ਪੜ੍ਹਾਈ ਦਾ ਸੈਂਟਰ ਬਣ ਗਿਆ ਏਮਜ਼ ਕਰਕੇ ਮੈਡੀਕਲ ਸੈਂਟਰ ਬਣ ਗਿਆ ਹੁਣ ਇੱਥੇ ਇੰਡਸਟਰੀ ਦਾ ਸਭ ਬਣਾਉਣਾ ਹੈ ਜਿਹਦੇ ਨਾਲ ਆਪਣੇ ਬੱਚਿਆਂ ਨੂੰ ਰੋਜ਼ਗਾਰ ਇੱਥੇ ਮਿਲੇ ਹੋਰ ਵੀ ਤੁਹਾਡੇ ਇਧਰ ਇਲਾਕੇ ਵਿੱਚ ਨਵੀਆਂ ਕਸੀਆਂ ਕੱਢ ਕੇ ਇੱਥੇ ਪਾਣੀ ਬਚਾਉਣਾ ਹੈ ਕਿਉਂਕਿ ਮੈਂ ਇਹਨਾਂ ਦੱਸ ਦਿੰਦਾ ਪਰਮਾਤਮਾ ਮੇਰੇ ਕਰੇ ਸਾਡੀ ਸਰਕਾਰ ਤੁਹਾਡੀ ਸਰਕਾਰ ਆ ਜਾਏ ਕੋਈ ਪਿੰਡ ਨਹੀਂ ਕਹੂਗਾ ਕਿ ਸਾਡਾ ਪਿੰਡ ਟੇਲ ਤੇ ਆ ਮੈਂ ਤੁਹਾਨੂੰ ਇੰਨੀ ਗਰੰਟੀ ਦਿੰਦਾ ਐ ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਆ ਆ ਚਾਰ ਦਿਨ ਰਹਿ ਗਏ ਹੱਥ ਜੋੜ ਕੇ ਵਰਕਰਾਂ ਨੂੰ ਬੇਨਤੀ ਕਰਦਾ ਐ ਲੱਗ ਜੋ ਯਾਰ ਪਰ ਮੈਂ ਦੇਖਿਆ ਐ ਇਕਤੀ ਮੈਂ ਪੰਜਾਬ ਚ ਘੁੰਮ ਕੇ ਆਇਆ ਐ ਅਕਾਲੀ ਵਰਕਰ ਐ ਚਿੰਮੜੇ ਪਏ ਐ ਮੈਂ ਦੇਖਿਆ ਐ ਕਿ ਤੁਸੀਂ ਜਿੱਥੇ ਵੀ ਜਾਣਾ ਹੈ ਸਹੀ ਬਣੇ ਤੇ ਐਨ ਲੱਗਦਾ ਕਿ ਸਾਰੀਆਂ ਹੀ ਸਿੱਟਾ ਪੱਗ ਗਿਆ ਨੇ ਇੰਨਾ ਜੋਸ਼ ਹੈ ਵਰਕਰਾਂ ਚ ਤੇ ਬਠਿੰਡੇ ਵਾਲਿਓ ਤੇ ਤਲਵੰਡੀ ਸਾਬੋ ਵਾਲਿਓ ਤੁਹਾਨੂੰ ਦੇਖੋ ਆਜ਼ਾਦ ਕਰਾ ਕੇ ਦਿੱਤਾ ਮੈਂ ਤੁਹਾਨੂੰ ਆਜ਼ਾਦ ਕਰਾਇਆ ਉਹ ਬੰਦੇ ਤੋਂ ਤੇ ਇੱਕ ਦੀ ਰਿਕਾਰਡ ਕੰਮ ਕਰਦੇ ਹੋ ਘੜ ਤੋਂ ਘੜ 20 25000 ਤੋਂ ਤੁਸੀਂ ਜਿਤਾਉਣਾ ਏ ਥਲਕੇ ਤੋਂ ਤੇ ਅੱਜ ਦਾ ਕੱਟ ਦੱਸਦਾ ਵੀ ਹੈ ਅੱਛਾ ਇੱਕ ਹੋਰ ਗੱਲ ਦੇਖੀ ਹੈ ਜੇ ਅਕਾਲੀ ਵਰਕਰਾਂ ਦਾ ਮੂਡ ਬਣ ਜੇ ਨਾ ਜਿੱਤਣ ਦਾ ਫਿਰ ਨੇਰੀ ਲਿਆ ਦਿੰਦੇ ਆ ਹੁਣ ਥੋੜਾ ਮੂਡ ਹੈਗਾ ਜਿੱਤਣ ਦਾ ਜਦੋਂ ਤੁਸੀਂ ਢਿੱਲੇ ਬਹਿ ਜੇ ਨੇ ਉਦੋਂ ਤੁਸੀਂ ਰਗੜ ਵੀ ਦਿੰਦੇ ਹੋ ਪਾਰਟੀ ਨੂੰ ਪਰ ਪਰ ਮੈਂ ਹੁਣ ਦੇਖਿਆ ਪੂਰਾ ਮੂਡ ਹੈ ਪੂਰਾ ਕਰੰਟ ਹੈ ਤੇ ਹੁਣ ਲੱਗ ਜਾਓ ਆ ਪੱਤੀਆਂ ਦੀਆਂ 13 ਜਿੱਤੀਏ ਤੇ ਉਹਦੇ ਬਾਅਦ ਫਿਰ ਆਪਣੀ ਸਰਕਾਰ ਪੰਜਾਬ ਬਣੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ